ਰਾਮਦੇਵ ਸਿੰਘ ਨਾਮ ਇਹ ਮੈਂ ਪ੍ਰਦੀਪ ਸਿੰਘ ਦਾ ਵੱਡਾ ਭਰਾ ਹਾਂ ਇਹ ਦੋਨੋਂ ਸੰਦੀਪ ਦੇ ਕਰੀਬ ਆਪ ਹਾਂ ਹਾਂ ਬਰਦਰ ਮੇਰੇ ਚਾਚਾ ਜੀ ਦਾ ਬੇਟਾ ਇੱਕ ਮੇਰਾ ਵੀ ਇਹ ਮਾਮਲਾ ਆਇਆ ਜੀ ਕੁੱਪੀ ਰੈਕਡ ਕਰ ਲਿਆ ਨੂੰ ਮਾਮਲਾ ਰ ਐਦਾ ਕੀ ਕੁਝ ਢੂਕ ਸਾਲ ਦੀ ਪਹਿਲਾਂ ਦੀ ਗੱਲ ਹੈ ਕਿ ਸੰਦੀਪ ਸਿੰਘ ਕਿਸੇ ਬਾਜ਼ਾਰ ਦੇ ਵਿੱਚ ਕਪੜਾ ਸਮਾਨ ਲੈ ਰਿਆ ਸੀ ਤੇ ਉੱਥੇ ਕਿਸੇ ਰੇਡੀ ਵਾਲੇ ਨਾਲ ਝਗੜਾ ਹੋਇਆ ਸੀ ਰੇਡੀ ਵਾਲੇ ਨਾਲ ਝਗੜਾ ਹੋ ਕੇ ਸੁੱਜ ਗਿਆ ਸੀ ਉਸ ਤੋਂ ਬਾਅਦ ਉੱਥੇ ਇੱਕ ਹੋਰ ਲੜਾਈ ਹੋਈ ਸੀ ਜਿਸ ਲੜਾਈ ਦੇ ਵਿੱਚ ਬੜੀ ਹੱਥਾ ਪੱਤੀ ਹੋਈ ਜਿਹਦੇ ਵਿੱਚ ਇੱਕ ਵਕਤੀ ਮਾਰਿਆ ਗਿਆ ਪਰ ਉੱਥੇ ਵਕਤੀ ਜਿਹੜਾ ਮਾਰਿਆ ਗਿਆ ਉਥੇ ਜਿਹੜੇ ਲੋਕ ਜਿਨ੍ਹਾਂ ਨੇ ਮਾਰਿਆ ਉਹ ਭੱਜ ਗਏ ਪਰ ਪਰ ਸੰਦੀਪ ਸਿੰਘ ਦੀ ਗੱਡੀ ਉੱਥੇ ਸੀ ਤੋਂ ਕਿ ਉੱਥੇ ਗੱਡੀ ਜਦੋਂ ਖੜੀ ਉਹਨਾਂ ਨੇ ਵੇਖਿਆ ਕਿ ਹਾਂ ਵੀ ਤੇ ਗੱਡੀ ਖੜੀ ਹੈ ਐਸੇ ਤਾਂ ਕੋਈ ਬੰਦਾ ਤਾਂ ਹੈ ਨਹੀਂ ਕੋਈ ਜਦੋਂ ਗੱਡੀ ਦਾ ਪਤਾ ਲੱਗਾ ਡਾਟਾਬੇਸ ਚ ਐਸੇ ਤਾਂ ਨਾਮ ਆਇਆ ਸੰਦੀਪ ਸਿੰਘ ਤੇ ਪੁਲਿਸ ਸਾਡੇ ਘਰ ਫੇਰੇ ਫੇਰੇ ਘਰੇ ਆ ਗਈ ਕਹਿੰਦੇ ਜੀ ਅੱਜ-ਅੱਜਾਂ ਗੱਲਬਾਤ ਹੋਈ ਆ ਕਤਲ ਹੋਇਆ ਤੁਹਾਡੇ ਬੱਚੇ ਨੇ ਵਿੱਚ ਅਸੀਂ ਕਹਾਂ ਬੱਚੇ ਕਿੰਨੇ ਵੇਲੇ ਕਤਲ ਹੋਇਆ ਉਹ ਕਹਿੰਦੇ ਦੀ 11 ਵਜੇ ਕਤਲ ਹੋਇਆ ਅਸੀਂ ਤਾਂ 9 ਵਜੇ ਤਾਂ ਸਾਡੇ ਬੱਚੇ ਘਰ ਦੇ ਅਸੀਂ ਬਕਾਇਦਾ ਸੀਸੀਟੀਵੀ ਫੁਟੇਜ ਵੀ ਆਪਣੇ ਕੋਲ ਰੱਖੀ ਹੋਈ ਹੈ 9 ਵਜੇ ਸਾਡੇ ਬੱਚੇ ਘਰ ਸੀ ਠੀਕ ਹੈ ਉਸ ਤੋਂ ਬਾਅਦ ਸਾਨੂੰ ਹਫਤਾ ਦੋ ਹਫਤਾ ਬਹੁਤ ਪਰੇਸ਼ਾਨ ਕੀਤਾ ਬੁਲਕ ਨੇ ਇੰਨਾ ਕਿ ਪਰੇਸ਼ਾਨ ਅਸੀਂ ਐਸੇ ਜੋ ਅਸੀਂ ਦੱਸ ਨਹੀਂ ਸਕਦੇ ਅਸੀਂ ਹਾਰ ਕੇ ਵੀ ਕੁਝ ਤਾਂ ਕਰਨਾ ਹੀ ਸੀ ਠੀਕ ਹੈ ਨਾ ਸਾਡੇ ਬੱਚੇ ਬਾਹਰ ਗਏ ਨੇ ਅਸੀਂ ਡੌਂਕੀ ਲਗਾਈ ਹੈ 1 ਕਰੋੜ 20 ਲੱਖ ਰੁਪਏ ਸਦਾ ਖਰਚਾ ਆਇਆ ਠੀਕ ਹੈ ਉਸ ਤੋਂ ਬਾਅਦ ਟੀਡਾ ਦੁੱਖਾਂ ਵਾਲੀ ਗੱਲ ਹੈ ਕਿ ਬੱਚੇ ਵਾਪਸ ਆ ਗਏ ਮਾਬੂਤੇ ਪਰ ਆਦੇ ਕੀ ਆ ਦੀ ਜੀ ਉਹ ਅਸੀਂ ਇਸ ਗੱਲ ਨੂੰ ਜਾਣਦੇ ਹਾਂ ਉਸ ਤੋਂ ਬਾਰੇ ਵੀ ਅਸੀਂ ਹੁਣ ਉਹ ਪੁਲਿਸ ਦੀ ਹਰਾਸਤ ਜਣੀ ਅਸੀਂ ਮਾਨ ਸਰਕਾਰ ਨੂੰ ਇਹ ਬੇਨਤੀ ਕਰਨੀ ਆ ਸਾਨੂੰ ਕੁਝ ਨਹੀਂ ਚਾਹੀਦਾ ਸਾਨੂੰ ਸਿਰ ਸਾਡੇ ਬੱਚੇ ਜਾਈ ਦੇਣ ਅਸੀਂ ਇਹੀ ਬੇਨਤੀ ਸਰਕਾਰ ਅੱਗੇ ਕਰਨੀ ਆ ਕਿ ਜੇ ਸਾਡੇ ਬੱਚਾ ਦਾ ਕੋਈ ਕਸੂਰ ਹੁੰਦਾ ਤਾਂ ਅਸੀਂ ਆਪ ਉਹਨਾਂ ਨੂੰ ਉੱਥੇ ਜਾ ਕੇ ਰੈਸਟ ਭਰਵਾਉਂਦੇ ਪਰ ਸਾਡੇ ਬੱਚਾ ਦਾ ਕੋਈ ਕਸੂਰ ਨਹੀਂ ਹੈਗਾ ਤੁਸੀਂ ਅੱਜ ਵੀ ਉਸ ਰੀਲ ਦੀ ਨਿਊਜ਼ ਚੈੱਕ ਕਰਕੇ ਦੇਖ ਲਓ ਸੋ ਗੂਗਲ ਇਨਸਟਾਚ ਕਰਕੇ ਦੇਖੋ ਜਿਨ੍ਹਾਂ ਨੇ ਕਤਲ ਕਰਿਆ ਸੀ ਉਹ ਬੰਦੇ ਹਜੇ ਵੀ ਅਰੈਸਟ ਨਹੀਂ ਥਾਣੇ ਦੇ ਵਿੱਚ ਤੇ ਸਾਡੇ ਬੱਚਾ ਦਾ ਕੋਈ ਤਸੂਰੀ ਨਹੀਂ ਹੈਗਾ ਸਿਰਫ ਜਿਹੜੀ ਸਾਡੀ ਜਿਹੜਾ ਮੇਨ ਹੈਡਲਾਈਨ ਸਾਡੇ ਚ ਚਲਾਈਗੀ ਨਾ ਤੱਕੇ ਨਾਲ ਨਾਮ ਆਏਗਾ ਤੱਕੇ ਨਾਲ ਨਾਮ ਪਿਆ ਹੋਣਾ ਉਹਨਾਂ ਦਾ ਸਿਰਫ ਨਾਮ ਨਾ ਦੱਸ ਰਿਹਾ ਨਾ ਵੀਰ ਜੀ ਤੁਹਾਨੂੰ ਦੋ ਲੜਾਈਆਂ ਹੋਈਆਂ ਨੇ ਜਿਹਦੀ ਇੱਕ ਪਹਿਲੀ ਲੜਾਈ ਹੋਈ ਸੀ ਉਹ ਤਾਂ ਬਈ ਦੇ ਨਾਲ ਹੋਈ ਸੀ ਨੋਰਮਲੀ ਹਾਥਾ ਪਾਈ ਹੋਈ ਸੀ ਉਹ ਦੂਜੀ ਵੀ ਸੀ ਲੜਾਈ ਉਸ ਤੋਂ ਬਾਅਦ ਜਦੋਂ ਸੰਦੀਪ ਸਿੰਘ ਉੱਥੇ ਮਰਹੀ ਗੱਡੀ ਖੜੀ ਸੀ ਸੰਦੀਪ ਸਿੰਘ ਦੀ ਸੰਦੀਪ ਸਿੰਘ ਘਰੇ ਆਇਆ ਦਸ ਤਾਂ ਅਸੀਂ ਤਾਂ ਉਹਦਾ ਗੱਲਬਾਤ ਹੋਈ ਗੱਡੀ ਉੱਤੇ ਘਰਾਰੇ ਆ ਗਿਆ ਉਸੇ ਜਗ੍ਹਾ ਤੇ ਦੂਸਰੀ ਜਗਾ ਸਿਰਫ ਦੂਸਰੀ ਲੜਾਈ ਹੋਈ ਸੀ ਜਿਹਦੇ ਵਿੱਚੋਂ ਬੰਦਾ ਮਾਰਿਆ ਗਿਆ ਮਾਰਨ ਤੋਂ ਬਾਅਦ ਬੰਦੇ ਉਹ ਫਰਾਰ ਹੋ ਗਏ ਗੱਡੀ ਸਾਡੀ ਉੱਤੇ ਖੜੀ ਸੀ ਗੱਡੀ ਦੇ ਵਿੱਚ ਜਦੋਂ ਪਤਾ ਨਾਮ ਚੈੱਕ ਕੀਤਾ ਸਾਡੇ ਬਰਦਰ ਬ੍ਰਦਰ ਦਾ ਨਾਮ ਆਇਆ ਸੁਨੀਲ ਸਿੰਘ ਚਾਚੇ ਜੀ ਦੇ ਦੇ ਦਾ ਅਸੀਂ ਮੰਗਦੇ ਇਹੀ ਕਰਨੇ ਆ ਸਾਡੀ ਅਸੀਂ ਸਾਡਾ ਘਰ ਵੀ ਲੈਣੇ ਆ ਜੀ ਜ਼ਮੀਨ ਸਾਡੀ ਪੂਣੀ ਸਾਡੀ ਸਾਰੇ ਰਿਖਤੀ ਹੈ ਠੀਕ ਹੈ ਹੁਣ ਸਾਡੇ ਦੇ ਬੱਚੇ ਨਾਮ ਵਾਪਸ ਆਏ ਤਾਂ ਸਾਡੇ ਦੇ ਕੀ ਦੀਤਨੀ ਆ ਅਸੀਂ ਵੀ ਜਾਣ ਚਾਹੁੰਦੇ ਹਾਂ ਕਿ ਦਰਾਂ ਦੇ ਕੋਤੇ ਤੇ ਆਇੰਪੋਰਟ ਟਾਉਨ ਵਿਚਾਲਸਨਗਰ ਤੇ ਫਿਰ ਆਪਣਾ ਜਿਹੜਾ ਡੇਟਾ ਚੱਲ ਨੂੰ ਵਾਪਸ ਆਇਆ ਉਹ ਜਿਹੜੀ ਕੋਈ ਜਾਣਕਾਰੀ ਦੀ ਚੀਜ਼ ਉਹ ਤੋਂ ਪਹਿਲਾਂ ਹੀ ਠੂਠਾ ਕੇਸ ਤੇ ਆਇਆ ਸੀ ਜੀ ਮੰਡੀ ਦੀ ਏਸੀ ਦੀ ਵਾਰਦਾਤ ਉਹ ਸਾਡੀ ਉੱਥੇ ਗੱਡੀ ਹੋਣ ਕਰਕੇ ਸਾਡੇ ਮੁੰਡਿਆਂ ਦਾ ਨਾਮ ਵਿੱਚ ਉਹਨਾਂ ਨੇ ਸ਼ਾਮਲ ਕਰਤਾ ਉਸ ਰੇਸ ਤੇ ਉਸਨੇ ਅਮਰਤੌਰ 에 ਤੋਂ ਵੀ ਨੋ ਨੋ ਰੱਖੀ ਜੀ ਸੰਦੀਪ ਤੇ ਤ੍ਰੀਪੀ ਵੀ ਨੂੰ ਆਪੀ ਤ੍ਰੀਪਤਾ ਹਾਂ ਜੀ ਤ੍ਰੀਪ ਸਿੰਘ ਮੇਰਾ ਬੇਟਾ ਜੀ ਤੇ ਸੰਦੀਪ ਸਿੰਘ ਮੇਰਾ ਪੁੱਤ ਹੈ ਇੱਕ ਤਰੂ ਕੇਸ ਹੀ ਲੱਗਦਾ ਜੀ ਜਿਆਨ ਨੂੰ ਤਾਂ 10 ਮਹੀਨੇ ਹੋ ਗਏ ਜੀ ਨਾ 25 ਗਰੁੱਪ ਤੇ ਕੋਈ ਜਨਮ ਜਿਵੇਂ 10 ਲੱਖ ਰੁਪਏ ਲਾ ਕੇ ਜਨਮ ਜੀ ਦੀ ਕਾਰਵਾਈ ਚੱਲੀ ਜਾਂਦੀ ਹਾਂ ਜੀ ਹਾਂ ਜੀ ਬਿਲਕੁਲ ਜਾਨੇ 1 ਕਰੋੜ 20 ਲੱਖ ਰੁਪਈਆ ਲਾਇਆ ਜੀ ਸਾਡੀ 3 ਕਿਲੇ ਜ਼ਮੀਨ ਵੇਚੀ ਆ ਠੀਕ ਹੈ ਜੀ ਤੋਂ ਨਾਲ ਸਾਡਾ ਕਹਿਣੇ ਪਿਆ 10 ਲੱਖ ਨਾ ਆਪਣੀ ਪੈਣ ਤੋਂ ਚੱਕਿਆ ਹੈ ਤੇ ਹੁਣ ਕੀ ਮੰਗਦੇ ਸਰਕਾਰ ਨੂੰ ਕੀ ਜਾਨਾ ਚਾਹੁੰਦੇ ਜਿਵੇਂ ਉਹ ਉੱਤੇ ਰੈਕੀ ਕਰਦੇ ਉਹਨਾਂ ਨੂੰ ਪੁੱਛਿਆ ਕਿ ਬਣਾਉਣਾ ਕੀ ਕੰਮ ਉਹਦੇ ਬਾਰੇ ਥੋੜੀ ਜਾਣਕਾਰੀ ਦੇ ਦਿੱਤੀ ਜੀ ਇਹ ਜੋ ਦੱਸਿਆ ਜੀ ਮੰਡੀ ਦੇ ਵਿੱਚ ਹੋਈ ਸੀ ਵਾਰਦਾਤ ਤੇ ਉਸ ਵਾਰਦਾਤ ਦੇ ਵਿੱਚੋਂ ਗੱਡੀ ਹੁਣ ਕਰਕੇ ਉਹਨਾਂ ਦਾ ਨਾਂ ਪੈ ਗਿਆ ਜੀ ਵਿੱਚ ਠੀਕ ਹੈ ਜੀ ਉਸ ਵੇਸਤੇ ਚੱਕਿਆ ਜੀ ਬਾਕੀ ਭਗਵੰਤ ਸਾਨ ਸਰਕਾਰ ਨੂੰ ਅਪੀਲ ਹੈ ਜੀ ਮੇਰੀ ਕਿ ਸਾਡੇ ਮੁੰਡਿਆਂ ਨੂੰ ਰਿਹਾ ਕੀਤਾ ਜਾਏ ਕੋਈ ਨਾ ਕੋਈ ਤਸਵੀਰ ਨਾਲ ਜੋੜ ਕੇ ਬੇਨਤੀ ਹੈ ਜੀ ਭਗਵੰਤ ਜੀ ਕਿ ਸਾਡੇ ਬੱਚਿਆਂ ਨੂੰ ਸਰ ਕੀ ਨਾ ਜੀ ਜਸਿੰਦਰ ਸਿੰਘ ਸਰਪੰਚ ਅਪੋਰਟ ਬੰਦਾ ਜੀ ਜੀ ਦੀ ਗੱਲ ਕਰਦੇ ਮੇਰੀ ਜੀ ਉਹਨੂੰ ਵੀ ਜਦੋਂ ਤੁਹਾਡੇ ਵੀਡੀਓ ਲਈ ਪਤਾ ਲੱਗਿਆ ਵੀ ਮੇਰੇ ਕੋਲ ਤਾਂ ਗੁਰੂ ਗ੍ਰੰਥ ਸਾਹਿਬ ਦੇ ਕੋਲ ਬੋਲਦੇ ਬਹਤਾਰੇ ਉਹ 3 ਦਿਨ ਪਹਿਲਾਂ ਗਿਆ ਸੀ ਉੱਥੇ ਆਪਣੇ ਜੀਮਿੰਸਨ ਚਲੇ ਕਿਲਾ ਸੀ ਨਾ ਕੋਲ ਦੇਖਦੇ ਫਿਰਿ ਤਿਵਾਰ ਹੈ ਕਿਲੇ ਕੀ ਗੁੰਜੇ ਦੇ ਸਰਾਂਜੀ ਨਾ ਬਿਲਕੁਲ ਬਿਲਕੁਲ ਨੇੜੇ ਹੀ ਹਾਲ ਦੇ ਵਿੱਚ ਹੈ ਤੇ ਅੱਗੇ ਉਹ ਤਿਵਾਰ ਉਹ ਆਪਣੇ ਲੱਦੇ ਹੈਗੇ ਕਿ ਪ੍ਰਾਉ ਵੀ ਉਹਦੇ ਕੋਲ ਲਈ ਇਹ ਵੀ ਲੱਭਤੀ ਹੋਈ ਹੈ ਉਹ ਬੜਕੇ ਜੇ ਜੋ ਪ੍ਰਵਾਸ ਪੁੰਨਰ ਨਿਤੀ ਹੈ ਨਹੀਂ ਜੀ ਮਾਪੇ ਤੋਂ ਪਹਿਲੇ ਇਹ ਹੁਣ ਸਰਕਾਰ ਤੋਂ ਮਿਲ ਕੇ ਤੁਸੀਂ ਕਿਰਪਾ ਅੰਚੇਤ ਦੀ ਸਰਕਾਰ ਤੋਂ ਕੀ ਮੰਗ ਕਰਦੇ ਨੇ ਕੀ ਇਹਨਾਂ ਨੇ ਕੀ ਸਹਾ ਤਾਣੀ ਚਾਹੀਏ ਜੀ ਇਹ ਸਰਕਾਰ ਕੋਲੋਂ ਜੇ ਜੀ ਲੈ ਕੇ ਕੋਈ ਆਪੀ ਤੇ ਲਿਖਤੀ ਜਾਵੇ ਸਰ ਦੇ ਖਲਾਫ ਬਹੁਤ ਹੀ ਲੋੜ ਦੇ ਰਹਿਤ ਪਰਿਵਾਰ ਹੈ ਜੀ ਕਿ ਪਿੱਲਾ ਜੂਨ ਦਾ ਉਹ ਤੇ ਬੇਸ ਕਰਦਾ ਬਾਹਰ ਗਿਆ ਜੀ ਕੋਲੇ ਪਿੰਨ ਮੀਨੂ ਤੇ ਰਹਿੰਦੇ ਨੇ ਜੀ ਮੋਟੇ ਪਰਦਾ ਪੁੰਨਰ ਦੀ ਗੀਤ ਤਾਂ ਫਿਕਰ ਇਹ ਇਹ ਫਰਦਾ ਵੀ ਜਿਹੜੀ ਪ੍ਰਾਈਵੇਟ ਆਬਵੀਅਸਲੀ ਕੋਈ ਕਰਦਾ ਸੀ ਅਰਕੋ ਕੋਈ ਹੈ ਤੇ ਉਹ ਆਪਣੇ ਇਸ ਤਰ੍ਹਾਂ ਇਹ ਪਿੱਛੇ ਨੂੰ ਸਟ੍ਰੈਟਜੀ ਆ ਜੀਗਾ ਇਹ ਨਹੀਂ ਗੱਲ ਬਣੀ ਹੋਈ ਜੀ ਅਲੇ ਮਨ ਪਿੰਡ ਆਇਆ ਨਹੀਂ ਮੈਂ ਨਹੀਂ ਪਿੰਡਲੇ ਆਏ ਕੋਈ ਖਬਰ ਉਹ ਮੇਰੇ ਤੇ ਇਹ ਪਤਾ ਲੱਗਿਆ ਅੱਗੇ ਨਾ ਕੀਤੇ ਨਹੀਂ ਵੀ ਮੈਨੂੰ ਵੀ ਹਲੇ ਹੁਣੇ ਪਤਾ ਲੱਗਿਆ ਹੈ ਕੋਈ ਗੱਲ ਨਹੀਂ ਹੋਈ ਹੈਗੀ ਉਹਨਾਂ ਬ੍ਰਦਰ ਜੋ ਮੇਰੇ ਨਾਲ ਲੱਗੇ ਪੈਕਟਰੇ ਉਹ ਵੀ ਜਦੋਂ